PWD ਦੇ JE ਵਿਜੀਲੈਂਸ ਮੋਗਾ ਨੇ 80,000 ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ। ਇਹ ਸੌਦਾ ਕੁੱਲ 4,70,000 ਵਿੱਚ ਸੁਲਝ ਗਿਆ ਸੀ, ਜਿਸ ਵਿੱਚੋਂ 3,35,000 ਪਹਿਲਾਂ ਰਿਸ਼ਵਤ ਲੈਂਦਾ ਸੀ ਅਤੇ ਬਾਕੀ ਰਕਮ ਵਿੱਚੋਂ 80,000 ਲੈਂਦਾ ਫੜਿਆ ਗਿਆ। ਪੰਜਾਬ ਕਰਫਿਊ ਦੌਰਾਨ ਭ੍ਰਿਸ਼ਟਾਚਾਰ ਰੁਕਣ ਦਾ ਨਾਮ ਨਹੀਂ ਲੈ ਰਿਹਾ ਹੈ। ਵਿਜੀਲੈਂਸ ਮੋਗਾ ਨੇ ਉਸ ਸਮੇਂ ਵੱਡੀ ਸਫਲਤਾ ਹਾਸਲ ਕੀਤੀ, ਜਦੋਂ ਵਿਜੀਲੈਂਸ ਨੇ ਇੱਕ PWD ਦੇ JE ਨੂੰ 80,000 ਦੀ ਰਿਸ਼ਵਤ ਲੈਂਦੇ ਹੋਏ ਓਵਰਪਾਵਰ ਕੀਤਾ। ਜਾਣਕਾਰੀ ਦਿੰਦੇ ਹੋਏ SSP vigilance Hargobind Singh ਨੇ ਦੱਸਿਆ ਕਿ ਹਨੀ ਬਾਂਸਲ ਅਤੇ Amarjit Singh JE National Highway Central Works Division number 2 Bathinda ਵਿਖੇ ਤਾਇਨਾਤ ਹਨ।
ਕੈਂਪਸ ਫੂਡ, ਜੋ ਕਿ ਬਾਘਾ ਪੁਰਾਣਾ ਨਿਹਾਲ ਸਿੰਘ ਵਾਲਾ ਰੋਡ ਦੇ ਉੱਪਰ ਸਥਿਤ ਹੈ ਅਤੇ ਉਸ ਦਾ ਹੋਟਲ ਜਿਹੜਾ ਹੈਗਾ ਹੈ, ਉਹ ਨੈਸ਼ਨਲ ਹਾਈਵੇ ਜਿਹੜਾ ਹੈਗਾ 254 ਨੰਬਰ, ਉਸ ਲਈ ਰਿਕੁਆਇਰ ਕੀਤੀ ਜਾ ਰਹੀ ਜ਼ਮੀਨ ਦੇ ਵਿੱਚ ਆਉਂਦਾ ਹੈ ਅਤੇ ਉਸ ਦੇ ਹੋਟਲ ਦੀ ਜਿਹੜੀ ਅਸੈਸਮੈਂਟ ਕਰਨੀ ਹੈ ਮੁਆਵਜ਼ੇ ਲਈ, ਉਹ ਜਿਹੜੇ PWD B&R Bathinda ਦੇ ਜਿਹੜੇ JE ਨੇ ਅਮਰਜੀਤ ਸਿੰਘ ਅਤੇ JE ਹਨੀ ਬਾਂਸਲ, ਇਹ ਕਰ ਰਹੇ ਨੇ ਅਤੇ ਉਹਦੇ ਹੋਟਲ ਦੀ ਉਹ ਜਿਹੜੀ ਅਸੈਸਮੈਂਟ ਹੈ ਸਥਿਤੀ ਦੇ ਹਿਸਾਬ ਨਾਲ ਬਹੁਤ ਘੱਟ ਲਾ ਰਹੇ ਨੇ ਅਤੇ ਉਹ ਕਹਿ ਰਹੇ ਨੇ ਦੋਨੇ, ਜੇ ਤੁਸੀਂ ਇਹ ਜਿਹੜੇ ਆਪਣੇ ਹੋਟਲ ਦੀ ਜਿਹੜੀ ਅਸੈਸਮੈਂਟ ਹੈ ਮੁਆਵਜ਼ੇ ਦੀ, ਇਹ ਡਬਲ ਕਰਾਉਣੀ ਚਾਹੁੰਦੇ ਹੋ ਤਾਂ ਤੁਹਾਨੂੰ ਜਿਹੜੇ ਇਹ 10% ਦੇ ਹਿਸਾਬ ਨਾਲ 4,70,000 ਰੁਪਏ ਸਾਨੂੰ ਬਤੌਰ ਰਿਸ਼ਵਤ ਦੇਣੇ ਪੈਣੇ ਨੇ। ਉਸ ਨੇ ਨਾ ਚਾਹੁੰਦਿਆਂ ਹੋਏ ਵੀ ਉਸ ਨੇ ਇਹਨਾਂ ਨੇ ਰਿਸ਼ਵਤ ਦੀ ਇਹਨਾਂ ਦੀ ਸੈਟਲਮੈਂਟ ਹੋਈ ਅਤੇ ਇਹ ਜਿਹੜਾ ਦੋਸ਼ੀ ਸੀਗੇ, ਜਿਹੜੇ ਇਹ ਦੋਨੇ JE ਜਿਹੜੇ ਆ, ਜਿਹੜੇ 4,70,000 ਦੇ ਵਿੱਚੋਂ 3,50,000, 3.5 ਲੱਖ ਰੁਪਏ ਪਹਿਲਾਂ ਹੀ ਇਹ ਬਤੌਰ ਰਿਸ਼ਵਤ ਜਿਹੜੇ ਇਹਨਾਂ ਕੋਲੋਂ ਹਾਸਲ ਕਰ ਚੁੱਕੇ ਸੀ। ਅੱਜ ਇਹ ਜਿਹੜੇ ਬਾਕੀ ਰਹਿੰਦੇ ਪੈਸੇ ਸੀਗੇ 1,20,000 ਰੁਪਇਆ, ਉਸ ਵਿੱਚੋਂ 80,000 ਰੁਪਏ ਜਿਹੜੇ ਰਿਸ਼ਵਤ ਦੇ ਪੈਸੇ ਸੀਗੇ ਲੈਣ ਵਾਸਤੇ ਜਿਹੜਾ JE ਹਨੀ ਬਾਂਸਲ ਹੈ, ਇਹ ਬਾਘੇ ਪੁਰਾਣੇ ਆਇਆ ਸੀ ਲੈਣ ਵਾਸਤੇ। ਉੱਥੇ ਅਸੀਂ ਇਸ ਨੂੰ ਸਰਕਾਰੀ ਗਵਾਹ ਦੀ ਹਾਜ਼ਰੀ ਵਿੱਚ ਜਿਹੜੇ ਉੱਥੇ ਅਸੀਂ ਟਰੈਪ ਲਗਾਇਆ ਹੋਇਆ ਸੀਗਾ, ਸਾਡੇ DSP ਕੇਵਲ ਕਿਸ਼ਨ, ਇੰਸਪੈਕਟਰ ਸਤਪ੍ਰੇਮ ਅਤੇ ਹੋਰ ਵਿਜੀਲੈਂਸ ਟੀਮ ਜਿਹੜੀ ਮੋਗਾ ਵਿਜੀਲੈਂਸ ਬਿਊਰੋ ਦੀ ਹੈਗੀ ਹੈ, ਉੱਥੇ ਟਰੈਪ ਤੇ ਤਿਆਰ ਸੀਗੇ। ਜਿਉਂ ਹੀ ਇਸ ਨੇ ਹਨੀ ਬਾਂਸਲ ਨੇ ਮਦਈ ਜਗਰੂਪ ਸਿੰਘ ਤੋਂ 80,000 ਰੁਪਏ ਰਿਸ਼ਵਤ ਦੇ ਪੈਸੇ ਹਾਸਲ ਕੀਤੇ ਤਾਂ ਸਾਡੀ ਵਿਜੀਲੈਂਸ ਟੀਮ ਨੇ ਇਹਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਮੌਕੇ ਤੇ ਕਾਬੂ ਕਰ ਲਿਆ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਅਤੇ 80,000 ਦੀ ਜਿਹੜੀ ਰਿਸ਼ਵਤ ਦੀ ਰਕਮ ਸੀ ਇਸ ਕੋਲੋਂ ਮੌਕੇ ਤੇ ਬਰਾਮਦ ਕੀਤੀ ਹੈ ਅਤੇ ਇਸ ਸਬੰਧ ਵਿੱਚ ਜਿਹੜਾ ਮੁਕੱਦਮਾ ਨੰਬਰ 6 ਅਧੀਨ ਧਾਰਾ 7 BC act 1988 amendment act 2018 ਥਾਣਾ ਵਿਜੀਲੈਂਸ ਬਿਊਰੋ ਫਿਰੋਜ਼ਪੁਰ ਵਿਖੇ ਦਰਜ ਰਜਿਸਟਰ ਕੀਤਾ ਗਿਆ ਤੇ ਅੱਗੇ ਵਾਲੀ ਜਿਹੜੀ ਤਫਤੀਸ਼ ਹੈ ਜਾਰੀ ਹੈ।
ਸਰ, ਦੋਸ਼ੀ ਇੱਕ ਫੜਿਆ ਕਿ ਦੋਨੋਂ ਫੜ ਲਏ ਜੀ?
ਦੋਸ਼ੀ ਇੱਕ ਕਾਬੂ ਆਇਆ, ਇੱਕ ਪੈਸੇ ਲੈਣ ਆਇਆ ਸੀ ਹਾਲੇ।
ਤੈਨਾਤ ਕਿੱਥੇ ਸੀਗੇ ਜੀ ਇਹ?
ਇਹ ਬਠਿੰਡੇ ਸੈਂਟਰਲ ਵਰਕਸ ਡਿਵੀਜ਼ਨ ਨੰਬਰ 2 ਬਠਿੰਡਾ ਵਿਖੇ PNW DPNR ਵਿਖੇ ਤੈਨਾਤ ਸੀਗੇ।
ਸਰ, ਜਦੋਂ ਇਹਨਾਂ ਦਾ ਐਗਰੀਮੈਂਟ ਹੋਇਆ ਸੀ 4 ਲੱਖ ਕਿੰਨੇ ਹਜ਼ਾਰ ਦਾ ਰਿਸ਼ਵਤ ਦਾ, ਕੀ ਉਦੋਂ ਇਹਨਾਂ ਨੇ ਕੋਈ ਕੰਪਲੇਂਟ ਕੀਤੀ ਸੀ ਕੰਪਲੇਂਟ ਨੇ ਪਹਿਲਾਂ ਜੀ?
ਇਹ ਜਿਹੜੀ ਹੈਗੀ ਆ ਮੌਕੇ ਤੇ ਅਸੀਂ ਤਫਤੀਸ਼ ਕਰ ਰਹੇ ਹਾਂ।
ਨਵਦੀਪ, ਉੱਚਾ ਕਰ, ਲੋਗੋ ਉੱਚਾ ਕਰ।
ਇਹ ਇਹਨਾਂ ਦਾ ਜਿਹੜਾ ਹੋਇਆ ਸੀਗਾ, ਇਹਨਾਂ ਨੇ ਮੌਕੇ ਦੇ ਹਿਸਾਬ ਨਾਲ ਜਿਹੜੇ ਦਿੱਤੇ ਉਹਨਾਂ ਨੂੰ, ਤੇ ਉਸ ਤੋਂ ਬਾਅਦ ਜੋ ਵੀ ਗੱਲ ਸਾਹਮਣੇ ਆਏਗੀ ਉਹ ਤਫਤੀਸ਼ ਲਿਆਵਾਂਗੇ।
ਇਹ
ਲੈਂਡ ਕਿੰਨੀ ਹੈ ਸਰ ਇਹ ਸਾਰੀ ਜਿਹਦਾ ਇਹ ਸਾਰਾ ਚੱਕਰ ਪਿਆ?
ਕੁੱਲ ਰਕਬਾ ਕਿੰਨਾ ਜੀ ਹੋਟਲ ਦਾ?
ਇਹਨਾਂ ਦੇ ਕੋਈ ਤਕਰੀਬਨ 40 ਮਰਲੇ ਵੇਖ ਲਾਉਂਦੇ ਸੀ ਵਿੱਚ ਇਹਨਾਂ ਦੀ, ਤੇ ਹੋਟਲ ਬਣਾਇਆ ਸੀ ਉਹਦੇ ਵਿੱਚ, ਤੇ ਜਿਹਦੇ ਮੁਆਵਜ਼ੇ ਦੀ ਰਕਮ ਜਿਹੜੀ ਇਹ ਵਧਾਉਣ ਖਾਤਰ, ਜਿਹੜੀ ਡਬਲ ਕਰਨ ਖਾਤਰ ਇਹਦੇ ਤੋਂ ਪੈਸੇ ਲਿਆ ਗਏ
ਹੋਟਲ ਦਾ ਕੀ ਨਾਮ ਹੈ ਜੀ?
ਸਰ, ਜਿਹੜੀ ਪਹਿਲਾਂ
ਸੀ।
ਮੇਨ ਹੈ ਦੋਨੋਂ ਸੀ ਕਿ ਹੋਰ ਵੀ ਨਾਲ?
ਰਕਮ ਲਈ ਗਈ ਸੀ, ਉਹ ਰਿਕਵਰ ਹੋਈ ਹੈ ਇਹਨਾਂ ਕੋਲੋਂ?
ਨਹੀਂ, ਹਾਲੇ ਅਸੀਂ ਹੁਣ ਇਹਨੂੰ ਗ੍ਰਿਫਤਾਰ ਕੀਤਾ ਹੈ।
ਜੋਗਿੰਦਰ ਭਾਈ, ਥੱਲੇ ਕਰੀ।
ਹੁਣ ਇਸ ਤੋਂ ਪੁੱਛਗਿੱਛ ਕਰਾਂਗੇ ਵੀ ਜਿਹੜੇ ਪੈਸੇ ਪਹਿਲਾਂ ਲਏ ਸੀਗੇ ਉਹ
3.5 ਲੱਖ ਰੁਪਏ ਕਿੰਨੇ ਦਿਨ ਪਹਿਲਾਂ ਦਿੱਤਾ ਜੀ?
ਕੁਝ ਚਿਰ ਪਹਿਲਾਂ ਇਹਨਾਂ ਨੇ ਦਿੱਤਾ, ਤਫਤੀਸ਼ ਦੇ ਵਿੱਚ ਅਸੀਂ ਕਰ ਰਹੇ ਹਾਂ।
ਹੈ ਦੋਨੋਂ ਹੀ ਸ਼ਮੂਲੀਅਤ ਹੈ ਕਿ ਹੋਰ ਵੀ ਨਾਲ ਹੈਗਾ ਜੀ ਇਹਨਾਂ ਦੇ ਕੋਈ?
ਨਹੀਂ, ਅਸੀਂ ਇਹਦੇ ਵਿੱਚ ਹੋਰ ਵੀ ਜਿਹੜੇ ਦੋਸ਼ੀ, ਜਿਹੜੇ ਇਹਨਾਂ ਦੇ ਉੱਚ ਅਫਸਰ ਹੈ, ਉਹਨਾਂ ਬਾਰੇ ਵੀ ਅਸੀਂ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ ਵੀ ਉਹਨਾਂ ਦਾ ਕੀ ਰੋਲ ਹੈ ਵਿੱਚ।
ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, SMZ News.